ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬਾਈ ਤੁਹਾਡਾ ਧੰਨਵਾਦ ਜੀ। ਅਸੀਂ ਜੀ ਆਇਆਂ ਕਰਦੇ ਹਾਂ ਸਾਰੇ ਕਿਸਾਨ ਵੀਰਾਂ ਦਾ ਜੀ। ਅੱਜ ਇੱਥੇ ਵਿਰਬੈਕ ਦੀ ਸਟਾਲ ਜਿਹੜੀ ਲੱਗੀ ਹੈ, ਇੱਥੇ ਸਾਰਿਆਂ ਨੂੰ ਫ੍ਰੀ ਜਾਣਕਾਰੀ ਦਿੱਤੀ ਜਾ ਰਹੀ ਹੈ। ਦਵਾਈਆਂ ਵੀ ਜਿਹੜੀਆਂ ਹੈ ਕੰਟਰੋਲ ਰੇਟ ਤੇ ਦਿੱਤੀਆਂ ਜਾ ਰਹੀਆਂ, ਕੈਂਪ ਸੰਬੰਧੀ ਜਿਹੜਾ ਲਗਾਉਣ ਦਾ ਹੈਗਾ। ਦੂਸਰੀ ਜਿਹੜੀ ਗੱਲ ਆਪਾਂ ਕਰੀਏ ਤਾਂ ਅੱਜ ਜਿਵੇਂ ਤੁਸੀਂ ਗੱਲ ਕੀਤੀ ਯੂਟੀ ਰਿਵਾਈਵ ਬਾਰੇ, ਯੂਟੀ ਰਿਵਾਈਵ ਬਾਰੇ ਦੱਸਣਾ ਚਾਹੂੰਗਾ, ਕਾਫੀ ਵੀਰ ਭਰਾ ਜਦੋਂ ਪਸ਼ੂ ਸੂਣ ਵਾਲੇ ਹੁੰਦੇ ਆ, ਸਮੱਸਿਆਵਾਂ ਬਹੁਤ ਆਉਂਦੀਆਂ, ਜਿਵੇਂ ਪਸ਼ੂ ਦੀ ਜੇਰ ਪੈਣਾ ਸਭ ਤੋਂ ਜ਼ਿਆਦਾ ਇੱਕ ਚੈਲੰਜ ਹੈਗਾ। ਜੇਰ ਜੇ ਪਸ਼ੂ ਦੀ ਨਹੀਂ ਸਹੀ ਪਈ ਤਾਂ ਪਸ਼ੂ ਪੂਰੇ ਦੁੱਧ ਤੇ ਨਹੀਂ ਆਉਂਦਾ ਗਾ। ਦੂਸਰੀ, ਕਈ ਵਾਰ ਕਿਸੇ ਪਸ਼ੂ ਨਾਲ ਘਟਨਾ ਵਾਪਰ ਜਾਂਦੀ ਹੈ, ਪਸ਼ੂ ਬੱਚਾ ਸਿੱਟ ਜਾਂਦਾ ਹੈਗਾ, ਠੀਕ ਹੈ, ਅਬੋਰਸ਼ਨ ਹੋ ਗਿਆ, ਬੱਚਾ ਅੰਦਰ ਮਰ ਗਿਆ। ਉਸ ਸਮੇਂ ਜੇਕਰ ਜੇਰ ਨਹੀਂ ਨਿਕਲਦੀ ਤਾਂ ਪਸ਼ੂ ਨਵੇਂ ਦੁੱਧ ਫਿਰ ਦੁਬਾਰਾ ਜਲਦੀ ਹੋ ਨਹੀਂ ਪਾਉਂਦਾ। ਤਾਂ ਅੱਜ ਆਪਾਂ ਉਹਦਾ ਇੱਕ ਇਲਾਜ ਲੈ ਕੇ ਆਏ ਆਂਗੇ। ਕਾਫੀ ਵੀਰ ਭਰਾਵਾਂ ਨੇ ਜੇ ਵਰਤਿਆ, ਤੁਸੀਂ ਗੱਲ ਕਰ ਰਹੇ ਹੋ, ਵਰਤ ਰਹੇ ਹੋ, ਤਾਂ ਇਹ ਹੈਗਾ ਜੀ ਯੂਟੀ ਰਿਵਾਈਵ। ਯੂਟੀ ਰਿਵਾਈਵ ਜਿਹੜਾ ਹੈਗਾ ਯੂਟਰਸ ਯਾਨੀ ਕਿ ਬੱਚੇਦਾਨੀ ਨੂੰ ਰਿਵਾਈਵਲ ਕਰਨ ਦੇ ਲਈ ਹੈ, ਉਹਨੂੰ ਪੁਨਰਜੀਵਿਤ ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਦੁਬਾਰਾ ਬੱਚੇਦਾਨੀ ਨੂੰ ਸਹੀ ਸ਼ੇਪ 'ਚ, ਸਾਈਜ਼ 'ਚ ਲੈ ਕੇ ਆਉਣ ਦਾ ਕੰਮ ਕਰਦਾ। ਇਹਦਾ ਕੰਮ ਕੀ ਰਹੇਗਾ, ਇਹਦੇ ਵਿੱਚ ਲਿਖਿਆ ਮਿਲੇਗਾ ਤੁਹਾਨੂੰ, ਇਹ ਕਿਸੇ ਤਰ੍ਹਾਂ ਦਾ ਟੌਨਿਕ ਨਹੀਂ ਹੈ। ਇਹਨੂੰ ਤੁਸੀਂ ਲੀਟਰ, ਅੱਧਾ ਲੀਟਰ ਤੱਕ ਇਕੱਠਾ ਨਹੀਂ ਪਿਆ ਸਕਦੇ। ਇਹਦੀ ਜਿਹੜੀ ਡੋਜ਼ ਆ, ਉਹਦੇ ਬਾਰੇ ਵੀ ਤੁਹਾਨੂੰ ਗੱਲ ਕਰਾਂਗੇ। ਪਹਿਲਾਂ ਤਾਂ ਇਹਤੇ ਲਿਖਿਆ Ayurvedic and property medicine, veterinary medicine ਰਹੇਗੀ, ਜਿਹੜਾ ਕਿ ਸਭ ਤੋਂ ਮੇਨ ਕੰਮ ਹੈ। ਇਹ ਚ ਮੈਡੀਸਿਨਸ ਹੈ, ਨਾਲ 10 ਹਰਬਲ ਜੜੀ ਬੂਟੀਆਂ ਦਾ ਅਰਕ ਪਾਇਆ ਆਯੁਰਵੈਦਿਕ, ਜੋ ਕੰਮ ਕੀ ਕਰਦਾ ਹੈਗਾ, ਪਸ਼ੂ ਦੇ ਜਿਹੜੇ ਜੇਰ ਅੰਦਰ ਅਟਕ ਗਈ ਹੈ, ਉਸ ਨੂੰ ਕੁਦਰਤੀ ਤਰੀਕੇ ਨਾਲ ਸੋਜ ਨੂੰ ਘਟਾ ਕੇ ਜੇਰ ਚੱਲਣ ਵਿੱਚ ਮਦਦ ਕਰਦਾ ਹੈ। ਜਿਹਦੀ ਆਪਾਂ ਡੋਜ਼ ਦੀ ਗੱਲ ਕੀਤੀ ਸੀ, ਇਹਦੀ ਡੋਜ਼ ਜਿਹੜੀ ਹੈਗੀ 200 ml ਹੈ। ਜੇ ਤਾਂ ਜੇਰ ਪਸ਼ੂ ਦੀ ਨਹੀਂ ਪਈ, 200 ml ਲਗਾਤਾਰ ਤੁਸੀਂ ਇਹ 2-2 ਘੰਟੇ ਬਾਅਦ ਦੇਣੀ ਹੈ, ਜਿੰਨਾ ਚਿਰ ਜੇਰ ਨਹੀਂ ਪਈ। ਨਾਰਮਲ ਪਸ਼ੂ ਸੂਇਆ ਤਾਂ ਠੀਕ ਹੈ ਜੀ, ਜੇਰ ਨਹੀਂ ਪਈ। ਜੇਕਰ ਪਸ਼ੂ ਦਾ ਕੋਈ ਘਟਨਾ ਵਾਪਰੀ ਆ, ਜਿਸ ਤਰ੍ਹਾਂ ਆਪਾਂ ਕਹਿੰਦੇ ਨੇ ਪਸ਼ੂ ਬੱਚਾ ਸਿੱਟ ਗਿਆ ਜਾਂ ਪਸ਼ੂ ਬੱਚਾ ਅੰਦਰ ਮਰ ਗਿਆ, ਕਢਾਉਣਾ ਪਿਆ, ਜੇਰ ਨਹੀਂ ਪਈ, ਤਾਂ 200 ml ਹੋ ਸਕਦਾ ਤੁਸੀਂ 2 ਲੀਟਰ ਤੱਕ ਦਿਓ, 2-2 ਘੰਟੇ ਬਾਅਦ ਦਿਓ। ਠੀਕ ਹੈ ਜੀ। ਇਹਨੂੰ ਤੁਸੀਂ ਨਾਰਮਲ ਪਾਣੀ 'ਚ ਵੀ ਦੇ ਸਕਦੇ ਹੋ ਜਾਂ ਪਾਈਆ ਗੁੜ ਉਬਾਲ ਕੇ ਉਹਦੇ ਵਿੱਚ ਪਾਣੀ ਵਿੱਚ ਮਿਕਸ ਕਰਕੇ ਦੇ ਸਕਦੇ ਹੋ, ਕਾੜਾ ਬਣਾ ਕੇ। ਦੂਸਰਾ ਜਿਹੜਾ ਤਰੀਕਾ ਹੈਗਾ ਸਫਾਈ ਲਈ, ਸਫਾਈ ਲਈ ਜਦੋਂ ਦੇਣਾ ਹੈ, ਯੂਟੀ ਰਿਵਾਈਵ ਦੀ ਜਿਹੜੀ ਡੋਜ਼ ਫਿਰ ਵੀ 200 ml ਰਹੇਗੀ, ਉਹ 200 ml 5 ਦਿਨ ਰਹੇਗੀ, ਜਿਹਦੇ ਨਾਲ ਪੂਰਾ ਸਫਾਈ ਵਿੱਚ ਕੰਮ ਕਰਦਾ ਹੈ।
ਆਪਣੀ ਜੇਰ ਪੈ ਗਈ, ਉਸ ਤੋਂ ਬਾਅਦ ਬਾਜੇ ਦਵਾਈ ਦੇ ਸਕਦੇ ਜੀ ਇਹ?
ਬਿਲਕੁਲ ਦੇ ਸਕਦੇ ਆ, ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਜੀ ਇਹ ਦੇਣਾ। ਨਹੀਂ ਆਪਾਂ ਕਈ ਵਾਰ ਕੀ ਕਰਦੇ, ਜਿਹੜਾ ਪਸ਼ੂ ਦਾ ਮੈਲਾ ਚੱਲਣਾ ਹੈ, ਉਹਨੂੰ ਇੱਕ ਕੁਦਰਤੀ ਤਰੀਕਾ ਮੰਨਿਆ ਜਾਂਦਾ ਕਿ ਬੱਚੇਦਾਨੀ ਜਿਹੜੀ ਹੈ ਗੁਬਾਰੇ ਦੀ ਤਰ੍ਹਾਂ ਹੁੰਦੀ ਹੈ। ਹੁਣ ਤੁਸੀਂ ਦੇਖੋ, ਬੱਚੇਦਾਨੀ ਦਾ ਜਿਹੜਾ ਆਕਾਰ ਹੱਥ ਤੋਂ ਵੀ ਛੋਟਾ ਹੁੰਦਾ ਹੈਗਾ ਜਦੋਂ ਟੀਕਾ ਭਰਾਉਂਦੇ ਆ, ਲੇਕਿਨ ਜਦੋਂ ਬੱਚਾ ਨਿਕਲਦਾ ਹੈ, ਬੱਚੇ ਦਾ ਸਾਈਜ਼ ਤੁਸੀਂ ਅੰਦਾਜ਼ਾ ਲਗਾਓ ਵੀ ਨਾ ਬੱਚੇਦਾਨੀ ਕਿੰਨੀ ਫੈਲ ਜਾਂਦੀ ਹੈ, ਦੋ ਬੱਠਲ ਵਾਂਗੂ ਜੇਰ ਨਿਕਲਦੇ ਆ। ਬੱਚੇਦਾਨੀ ਦੁਬਾਰਾ ਹੀਟ 'ਚ ਤਦ ਤੱਕ ਨਹੀਂ ਆਉਂਦੀ ਜਦ ਤੱਕ ਸਹੀ ਆਕਾਰ ਵਿੱਚ ਛੋਟੀ ਨਹੀਂ ਹੁੰਦੀ। ਜਿਸ ਤਰ੍ਹਾਂ ਗੁਬਾਰਾ ਫੁੱਲ ਜਾਂਦਾ ਹੈ, ਹਵਾ ਕੱਢਦੇ ਸਹੀ ਆਕਾਰ 'ਚ ਨਹੀਂ ਆਉਂਦਾ, ਬੱਚੇਦਾਨੀ ਉਸੇ ਤਰ੍ਹਾਂ ਸਹੀ ਆਕਾਰ 'ਚ ਨਹੀਂ ਆਉਂਦੀ। ਤਾਂ ਜਦੋਂ ਮੈਲਾ ਚੱਲਦਾ ਤਾਂ ਬੱਚੇਦਾਨੀ ਦੁਬਾਰਾ ਸਾਈਜ਼ 'ਚ ਆਉਣੀ ਸ਼ੁਰੂ ਹੋ ਜਾਂਦੀ ਹੈ। ਮੈਲਾ ਲੇਟ ਚੱਲਣਾ ਇਹ ਪ੍ਰੋਬਲਮ ਹੈ ਕਿ ਪਸ਼ੂ ਬੱਚੇਦਾਨੀ ਪ੍ਰੋਪਰ ਸਾਈਜ਼ 'ਚ ਹੈ ਆਣੀ ਸ਼ੁਰੂ ਨਹੀਂ ਹੋਈ। ਕਈ ਵਾਰ ਕੀ ਹੈ, ਬੱਚੇਦਾਨੀ ਪ੍ਰੋਪਰ ਸਾਈਜ਼ ਨਹੀਂ ਆਉਂਦੀ, ਆਪਾਂ ਡਾਕਟਰ ਤੋਂ ਚੈੱਕ ਕਰਾਣੇ ਆ, ਡਾਕਟਰ ਟੀਕਾ ਭਰਨ ਤੋਂ ਮਨਾ ਕਰ ਦਿੰਦਾ ਹੈ ਕਿ ਬੱਚੇਦਾਨੀ ਤੇ ਸੋਜ ਹੈ। ਉਹ ਆਪਾਂ ਕੀ ਕਰਦੇ ਆ, ਜੇਕਰ ਜੇਰ ਸੌਖੀ ਵੀ ਪੈ ਗਈ, ਆਪਾਂ ਦੇਣ ਦੀ ਅਣਗਹਿਲੀ ਕਰਦੇ ਆ ਕਿ ਸਾਡੇ ਪਸ਼ੂ ਦੀ ਜੇਰ ਪੈ ਗਈ, ਸਾਨੂੰ ਯੂਟੀ ਰਿਵਾਈਵ ਦੇਣ ਦੀ ਲੋੜ ਨਹੀਂ। ਲੇਕਿਨ ਨਹੀਂ ਵੀਰੋ, ਯੂਟੀ ਰਿਵਾਈਵ ਪਸ਼ੂ ਦੀ ਬੱਚੇਦਾਨੀ ਨੂੰ ਸਫਾਈ ਕਰਕੇ ਮੈਲਾ ਚੱਲਣ ਵਿੱਚ ਨਾਲ ਮਦਦ ਕਰਦਾ ਹੈ, ਬੱਚੇਦਾਨੀ ਨੂੰ ਦੁਬਾਰਾ ਸਹੀ ਸਾਈਜ਼ 'ਚ ਆਉਣ ਵਿੱਚ ਮਦਦ ਕਰਦਾ ਹੈ, ਅੰਦਰੋਂ ਇਨਫੈਕਸ਼ਨ ਨੂੰ ਖਤਮ ਕਰਦਾ ਹੈਗਾ।
ਤਾਂ ਕਿ ਪਸ਼ੂ ਬੱਚੇਦਾਨੀ ਦੀ ਜਿਹੜੀ ਸਫਾਈ ਉਹ ਜਲਦੀ ਸ਼ੁਰੂ ਹੋ ਜੇ। ਤਾਂ ਇਹ ਸੀਗਾ ਯੂਟੀ ਰਿਵਾਈਵ। ਇਹਦੇ ਜਿਹੜਾ ਪਿੱਛੇ ਤੁਸੀਂ ਦੇਖ ਸਕਦੇ ਹੋ ਮਾਰਕਿੰਗ ਕੀਤੀ ਹੋਈ ਹੈ 200 200 ml ਦੀ, ਤਾਂ ਕਿ ਕੋਈ ਗੰਦਾ ਮਾਪਾ ਤੁਸੀਂ ਇਸਤੇਮਾਲ ਨਾ ਕਰੋ। ਕੰਪਨੀ ਇਸ ਤੇ ਚੀਜ਼ ਦਾ ਧਿਆਨ ਰੱਖਦੀ ਹੈ, ਸਿੱਧਾ ਜਿਹੜੇ ਭਾਂਡੇ ਤੁਸੀਂ ਪਾਣਾ ਉਹਦੇ ਵਿੱਚ ਹੀ ਪਾਓ, ਕਿਸੇ ਤਰ੍ਹਾਂ ਤੁਹਾਨੂੰ ਗੰਦਾ ਮਾਪਾ ਯੂਜ਼ ਕਰਨ ਦੀ ਲੋੜ ਨਹੀਂ, ਕਿਉਂਕਿ ਉਸ ਸਮੇਂ ਪਸ਼ੂ ਨੂੰ ਸਭ ਤੋਂ ਜ਼ਿਆਦਾ ਇਨਫੈਕਸ਼ਨ ਦੀ ਪ੍ਰੋਬਲਮ ਹੋਣ ਦਾ ਖਤਰਾ ਰਹਿੰਦਾ।
ਉਹ ਆਪਣਾ ਐਗਰੀਮੈਂਟ
ਬਾਕੀ ਹੁਣ ਗੱਲ ਕਰੀਏ ਜਿਸ ਤਰ੍ਹਾਂ ਵਿਰਬੈਕ ਦੇ ਤੁਸੀਂ ਇੱਧਰ ਦੇਖ ਸਕਦੇ ਹੋ, ਸਾਡੇ ਬਹੁਤ ਸਾਰੇ ਪ੍ਰੋਡਕਟ ਆਉਂਦੇ ਹੈਗੇ, ਹਨਾ ਜੀ। ਤਾਂ ਇਹਦੇ ਵਿੱਚ ਜਿਹੜਾ ਮਿਨਰਲ ਮਿਕਸਚਰ ਹੈ, ਅੱਜ ਦੇ ਟਾਈਮ ਵਿੱਚ ਸਭ ਤੋਂ ਜ਼ਿਆਦਾ ਇਸਤੇਮਾਲ ਕੀਤਾ ਜਾਂਦਾ ਹੈ ਕਿ ਪਸ਼ੂ ਸਹੀ ਸਮੇਂ ਤੇ ਹੀਟ ਚ ਆਵੇ, ਬੱਚਾ ਹਰ ਸਾਲ ਚ ਪਸ਼ੂ ਇੱਕ ਦੇਵੇ ਦੇਵੇ, ਤਾਂ ਹੀ ਜਿਹੜੀ ਹੈ ਕਿਸਾਨ ਦੀ ਅੱਗੇ ਆਪਾਂ
ਆਮਦਨ ਦਾ ਫੇਰ ਹੀ ਹੁੰਦਾ।
ਬਿਲਕੁਲ ਜੀ ਬਿਲਕੁਲ, ਤੁਸੀਂ ਸਹੀ ਕਿਹਾ। ਆਮਦਨ ਤਾਂ ਦੇਖੋ ਹਰ ਸਾਲ ਤਾਂ ਹੀ ਹੋਣੀ ਹੈ ਜੇਕਰ ਇੱਕ ਸਾਲ 'ਚ ਇੱਕ ਬੱਚਾ ਨਾਲ ਰਲ ਜੇ। ਦੁੱਧ ਨਾਲ ਇੱਕ ਤਰ੍ਹਾਂ ਦਾ ਇਹ ਵੀ ਮੰਨਿਆ ਜਾਂਦਾ ਕਿ ਖਰਚੇ ਚੰਗੀ ਤਰ੍ਹਾਂ ਪੂਰੇ ਹੋ ਜਾਂਦੇ ਆ, ਲੇਕਿਨ ਸਾਲ 'ਚ ਜੇ ਪਸ਼ੂ ਇੱਕ ਨਾਲ ਰਲ ਜਾਂਦਾ ਹੈ, ਉਹ ਸਭ ਤੋਂ ਵੱਡੀ ਆਮਦਨ ਹੁੰਦੀ ਹੈ। 2 ਸਾਲਾਂ ਨੂੰ, 3 ਸਾਲਾਂ ਨੂੰ 1 ਲੱਖ 1.5 ਲੱਖ ਰੁਪਏ ਦਾ ਪਸ਼ੂ ਜਿਹੜਾ ਨਾਲ ਤਿਆਰ ਹੋ ਜੇ, ਠੀਕ ਹੈ ਜੀ। ਤਾਂ ਜਿਹੜੀ ਬਰੀਡ ਹੈ ਉਹ ਆਪਦੇ ਘਰੇ ਹੀ ਬੰਦਾ ਤਿਆਰ ਕਰ ਸਕੇ, ਲੇਕਿਨ ਉਹਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਮਿਨਰਲ ਮਿਕਸਚਰ, ਜਿਹੜਾ ਧਾਤਾਂ ਦਾ ਚੂਰਾ ਜਿਹਦੀ ਘਾਟ ਆ ਜਾਂਦੀ ਪਸ਼ੂ ਨੂੰ ਦੇਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਪਹਿਲਾਂ ਕੀ ਹੁੰਦਾ ਸੀ, ਕਿਸਾਨਾਂ ਨੇ ਆਪਾਂ ਦੇਖਿਆ ਮਿਨਰਲ ਮਿਕਸਚਰ ਦੀ ਕਦੇ ਪਹਿਲਾਂ ਆਦਤ ਨਹੀਂ ਸੀ ਪਾਈ। ਕਿਉਂ? ਕਿਉਂਕਿ ਲੋੜ ਵੀ ਨਹੀਂ ਸੀ। ਉਹਦੇ ਵਿੱਚ ਸਭ ਤੋਂ ਜ਼ਿਆਦਾ ਮੈਂ ਤੁਹਾਨੂੰ ਦੱਸੂੰਗਾ ਪ੍ਰੋਬਲਮ ਕਿੱਥੇ ਆ ਰਹੀ ਹੈ। ਪਹਿਲਾਂ ਕੀ ਹੁੰਦਾ ਸੀਗਾ, ਫਸਲਾਂ ਉਪਜਾਊ ਸੀਗੀਆਂ। ਆਪਾਂ ਜ਼ਮੀਨ ਦੇ ਆਪਾਂ ਹੁਣ ਅੱਜ ਕੱਲ੍ਹ ਜੇਕਰ ਮਿੱਟੀ ਚੈੱਕ ਕਰਾਉਂਦੇ ਆ, ਕੀ ਜ਼ਿਆਦਾ ਦੇਖਣ ਨੂੰ ਮਿਲਦਾ ਹੈ? ਕਾਪਰ ਦੀ ਘਾਟ ਆ ਗਈ ਜੀ।
ਬਾਕੀ ਪਸ਼ੂ ਬਾਹਰ ਚਰਦੇ ਸੀ ਪਹਿਲਾਂ ਜੀ।
ਬਿਲਕੁਲ, ਬਾਹਰ ਚਰਦੇ ਸੀ। ਜ਼ਮੀਨ ਦੇ ਆਪਾਂ ਤੱਤ ਚੈੱਕ ਕਰਾਉਂਦੇ ਆ, ਘਾਟ ਆਂਦੀ ਹੈ, ਪਲੱਸ ਕੋਪਰ ਵਗੈਰਾ ਆਪਣੀ ਜ਼ਮੀਨ 'ਚ ਵੈਸੇ ਘੱਟ ਹੈ। ਇਸ ਤੋਂ ਇਲਾਵਾ ਜ਼ਿਆਦਾ ਦਿੱਕਤ ਕਾਹਦੀ ਘਾਟ ਆਂਦੀ ਹੈ? ਕੈਲਸ਼ੀਅਮ ਫਾਸਫੋਰਸ ਦੀ, ਜਿਹੜਾ ਦੁੱਧ 'ਚ ਆਪਾਂ ਲਗਾਤਾਰ ਲੈਂਦੇ ਰਹਿੰਦੇ ਆ। ਮਿਨਰਲ ਮਿਕਸਚਰ ਦੇ ਅੰਦਰ ਜਿਹੜੇ 15 ਤੋਂ 17 ਤੱਤ ਹੁੰਦੇ ਨੇ, ਜਿਹੜੇ ਪਸ਼ੂ ਦੀ ਘਾਟ ਨੂੰ ਪੂਰਾ ਕਰਕੇ ਪਸ਼ੂ ਨੂੰ ਬੱਚੇਦਾਨੀ ਨੂੰ ਤੰਦਰੁਸਤ ਕਰਦੇ ਆ ਔਰ ਨਵੇਂ ਦੁੱਧ ਹੋਣ ਵਿੱਚ ਮਦਦ ਕਰਦੇ ਆ ਔਰ ਪ੍ਰੈਗਨੈਂਸੀ ਨੂੰ ਮੇਨਟੇਨ ਕਰਨ ਵਿੱਚ ਵੀ ਮਦਦ ਕਰਦੇ ਆ। ਮਿਨਰਲ ਮਿਕਸਚਰ ਸਾਡੇ ਕੋਲੇ ਤਿੰਨ ਪ੍ਰਕਾਰ ਦੇ ਆਉਂਦੇ ਨੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਪਿਆ ਐਗਰੀਮਿਨ ਫੋਰਟ ਪਿਆ ਇਹ। ਦੂਸਰਾ ਇਹਦੇ ਵਿੱਚ ਆਂਦਾ ਇੱਕ ਕਲਰ ਮੋਂਗੀਏ ਰੰਗ ਦਾ ਹੀ। ਇਹ ਵੱਡੀ ਪੈਕਿੰਗ ਹੈ ਜੀ, ਆ ਐਗਰੀਮਿਨ ਫੋਰਟ ਰਹੇਗਾ, ਠੀਕ ਹੈ ਜੀ। ਇਹ ਚਿਲੇਟਡ ਐਗਰੀਮਿਨ ਫੋਰਟ ਰਹੇਗਾ ਵੱਡੀ ਚ, ਠੀਕ ਹੈ ਜੀ।
ਰਿਜ਼ਲਟ ਬਹੁਤ ਵਧੀਆ ਜੀ, ਮੈਂ ਵਰਤਿਆ ਹੋਇਆ ਹੈ।
ਸ਼ੁਕਰੀਆ ਵੀਰੇ, ਦੇਖੋ ਤੁਸੀਂ ਮੌਕਾ ਦਿੱਤਾ ਤਾਂ ਤੁਸੀਂ ਰਿਜ਼ਲਟ ਵੀ ਲਿਆ ਇਸ ਚੀਜ਼ ਦਾ। ਇਹਨੂੰ ਲਗਾਤਾਰ ਦੇਣ ਦਾ ਤਰੀਕਾ ਹੈ, ਪਸ਼ੂ ਨੂੰ ਦੁੱਧ ਮਗਰ 5 ਤੋਂ 7 ਗ੍ਰਾਮ ਦੀ ਡੋਜ਼ ਆਈ। ਆਪਾਂ ਕਹਿੰਦੇ ਜੀ 50 ਗ੍ਰਾਮ ਦਿਓ, ਰਿਜ਼ਲਟ ਦੇਗਾ। ਪਸ਼ੂ ਤੋਂ ਤੁਸੀਂ 15 ਲੀਟਰ ਦੁੱਧ ਲੈ ਰਹੇ ਹੋ, ਘੱਟੋ ਘੱਟ ਉਹਦੀ ਜਿਹੜੀ ਡੋਜ਼ ਬਣਦੀ ਆ ਉਹ 75 ਗ੍ਰਾਮ ਦੀ ਡੋਜ਼ ਬਣ ਗਈ ਜੀ। ਪਸ਼ੂ ਤੋਂ ਆਪਾਂ ਦੁੱਧ ਲਗਾਤਾਰ ਲੈ ਰਹੇ ਹਾਂ, ਜਿਹੜੀ ਪਸ਼ੂ ਨੂੰ ਆਪਾਂ ਫਸਲ 'ਚ ਜੋ ਵੀ ਅਨਾਜ ਮਿਲਦਾ ਫੀਡ 'ਚ ਪੈਂਦਾ ਉਹ।
ਠੀਕ ਹੈ ਨਾ? ਆਰਟੀਫੀਸ਼ੀਅਲ ਤਾਂ ਆਪਾਂ ਉਹ 'ਚ ਕੁਝ ਵੀ ਨਹੀਂ ਪਾ ਰਹੇ। ਤਾਂ ਉੱਥੇ ਸਭ ਤੋਂ ਜ਼ਿਆਦਾ ਲੋੜ ਜਿਹੜੀ ਪਸ਼ੂ ਨੂੰ ਰਹਿੰਦੀ ਹੈਗੀ, ਉਹ ਇਸੇ ਚੀਜ਼ ਦੀ ਰਹਿੰਦੀ ਹੈ ਕਿ ਮਿਨਰਲ ਮਿਕਸਚਰ ਆਪਾਂ ਦਈਏ, ਨਾਲ ਘਾਟ ਉਹਦੀ ਪੂਰੀ ਕਰੀਏ, ਪਸ਼ੂ ਤੋਂ ਆਪਾਂ ਹਰ ਸਾਲ ਬੱਚਾ ਲੈ ਸਕੀਏ। ਮਿਨਰਲ ਮਿਕਸਚਰ ਦਾ ਤੁਹਾਨੂੰ ਇੱਕ ਜ਼ਿਆਦਾ ਫਾਇਦਾ ਦੇਖਣ ਨੂੰ ਮਿਲੇਗਾ, ਪਸ਼ੂ ਤੋਂ ਬੱਚਾ ਤਾਂ ਤੁਸੀਂ ਲਓਗੇ ਹਰ ਸਾਲ, ਕਿਉਂਕਿ ਜੇ ਪਸ਼ੂ ਸੂਗਾ ਤਾਂ ਹੀ ਦੁੱਧ ਦੇਗਾ।
ਇਹ ਤਾਂ ਹੈ ਜੀ, ਆਏ ਸਾਲ ਸੂਆ ਲੈਣਾ ਚਾਹੀਦਾ ਨਾ, ਫੇਰ ਹੀ ਫਾਇਦਾ ਜੀ।
ਬਿਲਕੁਲ। ਹੁਣ ਨਾਰਮਲ ਤੁਸੀਂ ਅੰਦਾਜ਼ਾ ਲਾਓ, ਇੱਕ ਤੁਹਾਡਾ ਪਸ਼ੂ ਖੜਾ ਜੀ ਦੁੱਧ ਦੇਣ ਵਾਲਾ, ਠੀਕ ਹੈ ਜੀ, ਤਕਰੀਬਨ ਇੱਕ ਪਸ਼ੂ ਕਿੰਨਾ ਦੁੱਧ ਦਿੰਦਾ ਹੈ?
10 ਲੀਟਰ ਹੀ ਲਾ ਲਓ, ਚਲੋ 10 12।
ਚਲੋ ਹਾਂਜੀ ਬਿਲਕੁਲ, 10 ਲੀਟਰ ਦਾ ਮੁੱਲ ਕੀ ਰਹਿ ਗਿਆ?
60 ਰੁਪਏ ਹਿਸਾਬ ਨੂੰ ਲਾ ਲਓ, 600 ਦਾ ਹੋ ਗਿਆ ਜੀ।
500 ਦਾ ਲਾ ਲਈਏ?
500 ਦਾ ਲਾ ਲਓ, ਚਲ 500 ਦਾ ਲਾਓ, ਘੱਟੋ ਘੱਟ ਲਾ ਲਓ।
ਘੱਟੋ ਘੱਟ। ਕਿਸੇ ਨੇ ਫੈਟ ਘੱਟ ਦਿੱਤੀ ਹੈ ਨਾ। 500 ਰੁਪਏ ਦਿਨ ਦਾ ਦੁੱਧ ਹੋ ਗਿਆ, ਮਹੀਨੇ ਦਾ 15,000 ਦਾ ਦੁੱਧ ਹੋ ਗਿਆ। ਤੁਸੀਂ ਮੈਨੂੰ ਫਰਕ ਦੱਸੋ, ਇੱਕ ਤੁਹਾਡੇ ਘਰੇ ਪਸ਼ੂ ਖੜਾ ਹੈ ਖਾਲੀ, ਦੁੱਧ ਨਹੀਂ ਦੇ ਰਿਹਾ ਕਿਉਂਕਿ ਸੂਇਆ ਨਹੀਂਗਾ। ਇੱਕ ਪਾਸੇ 10 ਲੀਟਰ ਦੁੱਧ ਦੇ ਰਿਹਾ, 15,000 ਰੁਪਏ ਦਾ ਮਹੀਨੇ ਦਾ ਦੁੱਧ ਆ ਰਿਹਾ। ਤੁਹਾਨੂੰ ਪਹਿਲੀ ਗੱਲ ਤਾਂ ਚੰਗਾ ਕਿਹੜਾ ਲੱਗੇਗਾ ਪਸ਼ੂ?
ਜਿਹੜਾ ਦੁੱਧ ਹੀ ਆ ਪਸ਼ੂ ਚੰਗਾ ਲੱਗੇਗਾ।
ਠੀਕ ਹੈ। ਬਿਲਕੁਲ। ਦੂਸਰੀ ਗੱਲ, ਕੀ ਤੁਹਾਡੀ ਮਿਹਨਤ 'ਚ ਕਮੀ?
ਉਹੀ ਆ ਨਾ ਜੀ, ਵੀ ਹੁਣ ਬਰਾਬਰ ਹੀ ਹੋ ਜਾਂਦਾ ਜੀ ਕੰਮ।
ਸਾਂਭ ਸੰਭਾਲ 'ਚ ਕਮੀ? ਬਰਾਬਰ ਹੀ ਹੋ ਜਾਂਦਾ। ਫੀਡ ਵੀ ਦਿੰਨੇ ਆ, ਲੇਕਿਨ ਇਹ ਹੈ ਕਿ ਉਸ ਦੁੱਧ ਨੂੰ ਆਪਾਂ ਥੋੜੀ ਵੱਧ ਫੀਡ ਦੇ ਦਿੰਨੇ ਆ। ਆਪਾਂ ਸੋਚਦੇ ਹਾਂ ਕਿ ਨਹੀਂ, ਸਾਡੇ ਪੈਸੇ ਲੱਗ ਜਾਣੇ ਆ ਜੀ, ਅਸੀਂ ਮਿਨਰਲ ਮਿਕਸਚਰ ਕਿੱਥੋਂ ਲਿਆ ਕੇ ਦਈਏ, ਇੰਨੀ ਮਹਿੰਗਾਈ ਹੈ। ਲੇਕਿਨ ਆਪਾਂ ਜਿਹੜੇ ਫਾਰਮਰ ਕਿਉਂ ਅੱਗੇ ਵਧ ਰਹੇ ਨੇ ਦਿਨ ਬ ਦਿਨ, ਉਹ ਮਿਨਰਲ ਮਿਕਸਚਰ ਲਗਾਤਾਰ ਪਾਉਂਦੇ ਆ। ਹੁਣ ਅੱਜ ਮੈਂ ਤੁਹਾਨੂੰ ਇੱਕ ਇੰਟਰੋਡਿਊਸ ਕਰਾਵਾਂਗਾ, ਸਾਡਾ ਜਿਹੜਾ ਸਭ ਤੋਂ ਮੇਨ ਮਿਨਰਲ ਮਿਕਸਚਰ ਹੈ ਐਗਰੀਮਿਨ ਫੋਰਟ ਤੇ ਚਿਲੇਟਡ ਐਗਰੀਮਿਨ ਫੋਰਟ ਤੋਂ ਵੀ ਅਸੀਂ ਇੱਕ ਉੱਪਰ ਤਿਆਰ ਕੀਤਾ ਹੋਇਆ ਹੈ। ਇਹ ਸਾਇੰਸ ਦੀ ਮਦਦ ਨਾਲ ਧਾਤਾਂ ਦਾ ਚੂਰਾ ਹੈ। ਬਿਲਕੁਲ। ਇਹਦੇ ਉੱਪਰ ਜਿਹੜਾ ਲਿਖਿਆ ਹੋਇਆ ਹੈ ਕਿ ਫੀਡ ਸਪਲੀਮੈਂਟ ਹੈ, ਕਿਸੇ ਤਰ੍ਹਾਂ ਦੀ ਇਹ ਚ ਦਵਾਈ ਨਹੀਂ ਪਾਈ। ਠੀਕ ਹੈ ਜੀ, ਕੋਈ ਦਵਾਈ ਨਹੀਂ ਹੈ। ਇਹ ਪਸ਼ੂ ਨੂੰ ਜਿਹੜਾ ਦੇਣ ਦਾ ਤਰੀਕਾ ਸੇਮ ਹੀ ਹੈ, 5 ਤੋਂ 7 ਗ੍ਰਾਮ, ਲੇਕਿਨ ਉਹਨਾਂ ਪਸ਼ੂਆਂ ਲਈ ਜਿਹੜੇ ਪਸ਼ੂ ਲਗਾਤਾਰ ਰਿਪੀਟ ਹੋ ਰਹੇ ਨੇ। ਦੂਸਰੀ ਗੱਲ, 6-6 ਮਹੀਨੇ ਹੋ ਗਏ ਸੂਏ ਨੂੰ ਪਸ਼ੂ ਨੂੰ, ਸਾਲ-ਸਾਲ ਹੋ ਗਿਆ ਜੀ, ਪਸ਼ੂ ਹੀਟ 'ਚ ਨਹੀਂ ਆਇਆ। ਜਾਂ ਆਪਣੀਆਂ ਝੋਟੀਆਂ ਬੈੜਾਂ ਦੀ ਗੱਲ ਕਰੀਏ ਤਾਂ 3-3 4-4 ਸਾਲਾਂ ਦੀਆਂ ਹੋ ਗਈਆਂ, ਉਹਨਾਂ ਨੇ ਹੀਟ ਨਹੀਂ ਵਿਖਾਈ ਕਿਉਂਕਿ ਉਹਨਾਂ ਵਿੱਚ ਘਾਟ ਜ਼ਿਆਦਾ। ਤਾਂ ਉਹ ਜ਼ਿਆਦਾ ਘਾਟ ਨੂੰ ਜਲਦੀ ਪੂਰਾ ਕਰਨ ਦੇ ਲਈ ਇਹ ਆ ਰਿਹਾ ਜੀ। ਇਹ ਹੈਗਾ ਸੁਨਹਿਰੀ ਰੰਗ ਦਾ ਜੀ, ਉੱਪਰੋਂ ਐਗਰੀਮਿਨ ਹੀ ਹੈ, ਚਿਲੇਟਡ ਦੇ ਅੰਦਰ ਨਾਲ ਥੱਲੇ ਲਿਖਿਆ ਸੁਪਰ, ਇਹਦਾ ਨਾਮ ਚਿਲੇਟਡ ਐਗਰੀਮਿਨ ਸੁਪਰ ਰਹੇਗਾ। ਡੋਜ਼ ਵੀਰੇ ਹਰੇਕ ਮਿਨਰਲ ਮਿਕਸਚਰ ਦੀ ਸੇਮ ਹੁੰਦੀ ਹੈ।
ਐਡਵਾਂਸ ਹੈ ਜੀ?
ਇਹ ਸਭ ਤੋਂ ਐਡਵਾਂਸ ਹੈ। ਮਾਰਕੀਟ ਦੇ ਅੰਦਰ ਜਿੰਨੇ ਮਿਨਰਲ ਮਿਕਸਚਰ ਆ ਰਹੇ, ਕਿਸੇ ਨਾਲ ਤੁਸੀਂ ਦੇਖ ਲਿਓ, ਸਭ ਤੋਂ ਐਡਵਾਂਸ ਚਿਲੇਟਡ ਐਗਰੀਮਿਨ ਸੁਪਰ ਹੈ। ਪਸ਼ੂ ਦੀ ਘਾਟ ਨੂੰ ਜਲਦੀ ਪੂਰਾ ਕਰਕੇ ਪਸ਼ੂ ਨੂੰ ਹੀਟ 'ਚ ਲੈ ਕੇ ਆਏਗਾ ਔਰ ਰਹਿਣ ਵਿੱਚ ਮਦਦ ਕਰਦਾ ਹੈ। ਜਿਹੜਾ ਪਸ਼ੂ ਤੁਹਾਡਾ ਰਿਪੀਟ ਹੋ ਰਿਹਾ ਹੈ, ਉਹਨੂੰ ਤੁਸੀਂ ਲਗਾਤਾਰ 100 ਗ੍ਰਾਮ ਡੋਜ਼ ਦੇਣੀ ਆ। ਜਦੋਂ ਪਸ਼ੂ ਦੇ ਟੀਕਾ ਭਰਾ ਲਿਆ, ਉਹਦੇ ਨਾਲ ਲਗਾਤਾਰ ਚਾਲੂ ਰੱਖਣਾ ਹੈ। ਇਹਨੂੰ ਪਹਿਲਾਂ ਵੀ ਤੁਸੀਂ ਦਿੰਦੇ ਰਹੇ ਹੋ, ਪਸ਼ੂ ਦੀ ਘਾਟ ਪੂਰੀ ਰਹੇ, ਪਰ ਪਸ਼ੂ ਨੂੰ 101% ਰਹਿਣ ਵਿੱਚ ਮਦਦ ਕਰਦਾ ਇਹ। ਠੀਕ ਹੈ ਜੀ? ਜੋ ਪਸ਼ੂ ਨੂੰ ਘਾਟ ਕਰਕੇ ਪ੍ਰੋਬਲਮ ਆਈ ਹੈ। ਆਪਾਂ ਦੇਖਦੇ ਹਾਂ ਅਕਸਰ ਜ਼ਿਆਦਾਤਰ ਜਿਹੜੀ 70% ਸਮੱਸਿਆਵਾਂ ਪਸ਼ੂ ਚ ਆਉਂਦੀਆਂ ਰਹਿਣ ਦੀਆਂ, ਉਹ ਸਿਰਫ ਘਾਟ ਕਰਕੇ ਹੈ। ਉਸ ਤੋਂ ਇਲਾਵਾ ਜਿਹੜੀ ਸਮੱਸਿਆਵਾਂ ਹੈ, ਜਿਵੇਂ ਆਪਾਂ ਕਹਿ ਲਈਏ ਪਸ਼ੂ ਦੇ ਅੰਦਰ ਬੱਚੇਦਾਨੀ ਦੀ ਇਨਫੈਕਸ਼ਨ ਆ ਗਈ, 5, 7, 10% ਰਹਿੰਦੀ ਹੈ ਪ੍ਰੋਬਲਮ ਜਾਂ ਹਾਰਮੋਨ ਅਨਬੈਲੈਂਸ ਰਹਿ ਗਏ, ਉਹ ਬਾਅਦ ਦੇ ਕਿੱਸੇ ਨੇ, ਉਹ ਘੱਟ ਪਸ਼ੂਆਂ 'ਚ ਹੁੰਦੇ ਆ। ਲੇਕਿਨ ਪਸ਼ੂਆਂ ਵਿੱਚ ਜਿਹੜੀ 70% ਸਮੱਸਿਆ ਸਿਰਫ ਘਾਟ ਕਰਕੇ ਹੈ। ਤਾਂ ਮੇਰੇ ਵੀਰੋ, ਪਸ਼ੂਆਂ ਨੂੰ ਮਿਨਰਲ ਮਿਕਸਚਰ ਪਾਣਾ ਸ਼ੁਰੂ ਕਰੋ। ਜਿਹੜਾ ਪਸ਼ੂ ਤੁਹਾਡਾ ਰਿਪੀਟਰ ਹੈ, ਲੰਬੇ ਸਮੇਂ ਤੋਂ ਹੀਟ 'ਚ ਨਹੀਂ ਆਇਆ, ਉਹਦੇ ਲਈ ਇੱਕਮਾਤਰ ਚਿਲੇਟਡ ਐਗਰੀਮੈਂਟ ਸੁਪਰ ਤੁਸੀਂ ਦੇ ਸਕਦੇ ਹੋ। ਠੀਕ ਹੈ ਜੀ। ਜਿਹਦਾ ਜਿਹੜਾ ਪ੍ਰਿੰਟ ਦੀ ਆਪਾਂ ਗੱਲ ਕਰੀਏ, 5 ਕਿਲੋ ਦਾ 1610 ਰੁਪਏ ਪ੍ਰਿੰਟ ਰਹੇਗਾ। ਬਾਜ਼ਾਰ ਵਿੱਚੋਂ ਜਿੱਥੋਂ ਸਸਤਾ ਮਿਲਦਾ ਹੈ, ਤੁਸੀਂ ਉੱਥੋਂ ਲੈ ਸਕਦੇ ਹੋ, ਲੇਕਿਨ ਇਹ ਵਿਰਬੈਕ ਦੀ ਨੀਲੀ ਮੋਹਰ ਲੱਗੀ ਮਿਲੇਗੀ। ਅਸਲੀ ਦੀ ਪਹਿਚਾਣ ਹੈ, ਅਸਲੀ ਲਓ। ਜੇ ਉਹ ਤੁਹਾਨੂੰ ਸਸਤਾ ਦਿੰਦਾ, ਤੁਸੀਂ ਉਹ ਤੋਂ ਲੈ ਸਕਦੇ ਹੋ, ਲੇਕਿਨ ਅਸਲੀ ਦਿਖਾ ਕੇ ਲਓ, ਇਹ ਕਹਿ ਕੇ ਲਓ, ਵਿਰਬੈਕ ਦਾ ਕਹਿ ਕੇ ਲਓ।